ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅੱਜ ਮਿਤੀ 3 ਫਰਵਰੀ 2024 ਨੂੰ ਕੁਮਾਰ ਮਾਜਰੇ ਕੁਰੂਕਸ਼ੇਤਰ ਦੇ ਵਿੱਚ ਬਹੁਤ ਵੱਡਾ ਕਬੱਡੀ ਦਾ ਮਹਾਕੁੰਭ ਕਰਾਇਆ ਜਾ ਰਿਹਾ ਹੈਗਾ ਤੇ ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਸੋਨਾਲੀਕਾ ਟਰੈਕਟਰ ਦਿੱਤੇ ਜਾਣਗੇ ਤੇ ਸੈਮੀਫਾਈਨਲ ਦੇ ਬੈਸਟਾਂ ਨੂੰ ਨਵੇਂ ਮੋਟਰਸਾਈਕਲ ਦਿੱਤੇ ਜਾਣਗੇ। ਤੇ ਦੋਸਤੋ, ਪਹਿਲੀ ਟੀਮ ਬਣੀ ਆ ਇਸ ਟੂਰਨਾਮੈਂਟ ਉੱਤੇ ਸ਼ਕਰਪੁਰ ਦੀ, ਫਰਿਆਦ ਹੋਣਾਂ ਦੀ, ਜਿਹਦੇ 'ਚ ਪਲੇਅਰ ਖੇਡਣਗੇ ਫਰਿਆਦ ਸ਼ਕਰਪੁਰ, Saji shakarpura, ਕਾਕਾ ਸ਼ਕਰਪੁਰ, ਸਰਨਾ ਡੱਗੋ ਨਿਮਾਣਾ, ਰੁਪਿੰਦਰ ਦੋਦਾ, ਬੁਰੀਆ ਸੀਸਰ, ਇੰਦਰਜੀਤ ਕਲਸੀਆਂ ਵਾਲਾ। ਤੇ ਉਸ ਤੋਂ ਬਾਅਦ ਟੀਮ ਬਣੀ ਆ ਬਰਸਾਲਪੁਰ ਦੀ। ਬਰਸਾਲਪੁਰ ਦੀ ਟੀਮ ਦੇ ਵਿੱਚ ਅਮਰਤ ਬਰਸਾਲਪੁਰੀਆ, ਅਰਸ ਬਰਸਾਲਪੁਰੀਆ, ਭੇਲੂ ਬਰਸਾਲਪੁਰੀਆ, ਗੁਰੀ ਧਲੇਰ, ਗੁਰਵਿੰਦਰ ਘਾਂਗਾ, ਦੁੱਲਾ ਬੱਗਾ ਪਿੰਡ, ਕੀਤੂ ਬੁੱਢਣਪੁਰੀਆ। ਤੇ ਇਹ ਵੀ ਕਾਫੀ ਵੱਡੀ ਟੀਮ ਆ ਬਰਸਾਲਪੁਰ ਦੀ। ਤੇ ਉਸ ਤੋਂ ਬਾਅਦ ਹਰਿਆਣੇ ਵਾਲੇ ਰਵੀ ਦਿਉਰੇ ਉਹਨਾਂ ਦੀ ਟੀਮ ਬਣੀ ਆ ਦਿਉਰੇ ਦੀ, ਤੇ ਜਿਹਦੇ ਵਿੱਚ ਰਵੀ ਦਿਉਰਾ, ਭੋਲਾ ਦਿਉਰਾ, ਅਮਨ ਦਿਉਰਾ, ਅੰਬਾ ਸੁਰ ਸਿੰਘ, ਕੁਲਵੀਰ ਜਟਾਣਾ, ਵਾਹਿਗੁਰੂ ਸੀਚੇ ਵਾਲੀਆ, ਬੰਟੀ ਟਿੱਬਾ। ਤੇ ਇਸ ਤੋਂ ਬਾਅਦ ਦੋਸਤੋ ਟੀਮ ਬਣੀ ਆ ਧਨੌਰੀ ਪੰਜਾਬ ਦੀ, ਜਿਹਦੇ 'ਚ ਪਲੇਅਰ ਖੇਡਣਗੇ ਮਨੀ ਧਨੌਰੀ, ਭੇਲੂ ਯਾਰੀ, ਜੋਧਾ ਸੁਰਖਪੁਰ, ਅੰਮ੍ਰਿਤ ਔਲਖ, ਰਾਜੂ ਕੋਟਲਾ ਪੜੀ, ਜਸ਼ਨ ਆਲਮਗੀਰ। ਤੇ ਉਸ ਤੋਂ ਬਾਅਦ ਦੜਬਾ ਮੰਡੀ ਦੀ ਟੀਮ ਬਣੀ ਆ, ਜਿਹਦੇ 'ਚ ਸੱਤੀ ਧਿਆਨਾ, ਰਵੀ ਕੈਲਮ, ਰਾਜਾ ਪੱਧਰੀ, ਕਾਜੂ ਰਣੀਕੇ, ਕੁਲਵਿੰਦਰ ਧਰਮਪੁਰਾ। ਸੋ ਦੋਸਤੋ, ਬਹੁਤ ਵੱਡੀਆਂ ਟੀਮਾਂ ਬਣੀਆਂ ਨੇ ਅੱਜ ਕੁਮਾਰ ਮਾਜਰੇ ਦੇ ਟੂਰਨਾਮੈਂਟ ਉੱਤੇ। ਤੇ ਦੇਖਣ ਵਾਲੀ ਇਹ ਗੱਲ ਹੋਊਗੀ ਵੀ ਅੱਜ ਜਿਹੜੇ ਬ੍ਰੈਂਡ ਨਿਊ ਸੋਨਾਲੀਕਾ ਟਰੈਕਟਰ ਨੇ ਉਹ ਕੌਣ ਜਿੱਤਦਾ। ਤੇ ਬਾਕੀ ਹੋਰ ਵੀ ਚੋਟੀ ਦੀਆਂ ਟੀਮਾਂ ਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਤੇ ਅੱਜ ਦਾ ਇਹ kabaddi cup live ਚੱਲੇਗਾ kabaddi365.com ਦੇ ਅਫੀਸ਼ੀਅਲੀ YouTube channel ਦੇ ਉੱਤੇ। ਤੇ ਦੋਸਤੋ, ਜੇਕਰ ਆਪਾਂ ਨੂੰ ਕਿਸੇ ਹੋਰ ਟੀਮ ਬਾਰੇ ਜਾਣਕਾਰੀ ਮਿਲਦੀ ਹੈ ਜਾਂ ਪਲੇਅਰ ਬਾਰੇ, ਤਾਂ ਉਹ ਵੀ ਆਪਾਂ ਤੁਹਾਨੂੰ ਜਲਦ ਦੱਸ ਦੇਵਾਂਗੇ। ਬਾਕੀ ਹਰੇਕ ਕਬੱਡੀ ਕੱਪ ਦੀ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਕੁਝ ਅੱਜ ਦੇ ਕਬੱਡੀ ਕੱਪ ਦੇ ਬਾਰੇ ਜਾਣਕਾਰੀ।